Study and research department Cabinet university.
ਅੱਜ ਨਾ ਸਾਡੇ ਆ ਰਹੇ ਨੇ ਸੰਦੀਪ ਸਿੰਘ ਕੌੜਾ, doctor Sandeep Singh Kaura, adviser National Skill Development Corporation, International Skill International Mission, Government of India, ਉਹ ਪਹੁੰਚ ਰਹੇ ਨੇ।
ਜੀ ਜੀ।
ਬਹੁਤ ਹੀ ਉੱਘੀ ਸ਼ਖਸੀਅਤ, ਉਹ ਇੱਥੇ ਆਏ ਨੇ।
ਜੀ।
ਉਹ ਉਹਨਾਂ ਦੇ ਹੀ ਬ੍ਰਦਰ ਡਾਕਟਰ ਕਵਲ, ਜੋ ਏਮਸ ਦੇ ਵਿੱਚ ਅ, ਉੱਥੇ ਕੰਮ ਕਰਦੇ ਨੇ, ਉਹ ਵੀ ਇੱਥੇ ਪਹੁੰਚੇ ਨੇ।
ਜੀ। ਜੀ।
ਤੇ ਡਾਕਟਰ ਸਾਹਿਬ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਉਹ ਵੀ ਉਹਨਾਂ ਨਾਲ ਆ ਰਹੇ ਨੇ।
ਜੀ।
ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਗ- ਯਾਦ ਦੇ ਵਿੱਚ ਇਹ ਮਤਲਬ ਇਹ ਪਾਰਕ ਬਣਾਈ ਆ, ਉਹਨਾਂ ਦਾ ਉਦਘਾਟਨ ਕਰਨ ਆ ਰਹੇ ਨੇ।
ਠੀਕ ਹੈ ਜੀ।
ਆਓ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੰਦੀਪ ਸਿੰਘ ਕੌੜਾ ਸਾਹਿਬ, ਉਹਨਾਂ ਦੇ ਬ੍ਰਦਰ ਡਾਕਟਰ ਕਵਲਜੀਤ ਸਿੰਘ, ਡੋ- ਸੰਜੇ ਜੀ ਸਾਡੇ ਨਾਲ, ਅ, ਡਾਕਟਰ ਜਸਬੀਰ ਸਿੰਘ, ਅਸੀਂ ਸਾਰੇ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ।
ਡਾਕਟਰ ਜਸਵੀਰ
ਪੂਰੇ ਅ, ਪਿੰਡ ਵੱਲੋਂ, ਅ, ਪੂਰੀ ਪੰਚਾਇਤ ਵੱਲੋਂ, ਸਾਡੇ ਸਰਪੰਚ ਸਾਹਿਬ ਖੜੇ ਨੇ, ਸਾਰਿਆਂ ਨੂੰ ਇਹਨਾਂ ਦਾ ਇਹਨਾਂ ਨੂੰ ਜੀ ਆਇਆਂ ਆਖਦਾ, ਇਹਨਾਂ ਦਾ ਧੰਨਵਾਦ ਕਰਦਾ। ਅੱਜ ਇਹਨਾਂ ਨੇ ਏਮਸ ਤੋਂ ਡਾਕਟਰਸ ਦੀ ਟੀਮ ਵੀ ਲੈ ਕੇ ਆਏ ਨੇ ਔਰ ਮੈਡੀਕਲ ਚੈੱਕਅਪ ਦਾ ਕੰਮ ਜਿਹੜਾ ਉਹ ਵੀ ਅੱਜ ਇੱਥੇ ਚੱਲੂਗਾ। ਔਰ ਮੈਂ ਇਹਨਾਂ ਅੱਗੇ ਹੋਰ ਵੀ ਇੱਕ ਗੁਜ਼ਾਰਿਸ਼ ਕਰਦਾ ਕਿ ਇਹ ਸਾਡੇ ਇਲਾਕੇ ਦੇ ਵਿੱਚ ਕੋਈ ਵਧੀਆ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਪ੍ਰੋਜੈਕਟ ਨੇ ਉਹ ਹੋਰ ਲੈ ਕੇ ਆਉਣਗੇ, ਜਿੱਥੇ ਨਾਲ ਸਾਡੇ ਅ, ਜਿਹੜੇ ਅ, ਬੱਚੇ ਨੇ, ਸਾਡਾ ਭਵਿੱਖ ਨੇ, ਸਾਡੇ ਦੇਸ਼ ਦਾ ਭਵਿੱਖ ਨੇ, ਉਹਨਾਂ ਨੂੰ ਹੋਰ ਅਸੀਂ ਸਕਿੱਲਫੁਲ ਕਰ ਸਕੀਏ ਔਰ ਉਹ ਆਪਣੇ ਵਧੀਆ ਪੁਜੀਸ਼ਨਾਂ ਦੇ ਉੱਤੇ ਜਾ ਕੇ ਜਿਹੜਾ ਆ ਉਹ ਸੈਟਲ ਹੋ ਸਕਣ। ਸੋ ਮੈਂ ਆਸ ਕਰਦਾ ਕਿ ਆਪਣੇ ਪਿੰਡ ਵਾਸਤੇ, ਆਪਣੇ ਹਲਕੇ ਵਾਸਤੇ, ਆਪਣੇ ਇਲਾਕੇ ਵਾਸਤੇ ਅ, ਹੋਰ ਬਹੁਤ ਕੁਝ ਜਿਹੜਾ ਆ ਉਹ ਹਲਕੇ ਨੂੰ ਦੇਣਗੇ। ਔਰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਬਖਸ਼ੇ, ਬਲ ਬੁੱਧੀ ਬਖਸ਼ੇ, ਇਸ ਤਰ੍ਹਾਂ ਹੀ ਇਹ ਆਪਣੇ ਇਲਾਕੇ ਦੀ, ਆਪਣੇ ਲੋਕਾਂ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ।
ਤੁਸੀਂ ਇੱਥੇ ਆਪਣੇ ਪਿੰਡ ਪਹੁੰਚੇ ਹੋਏ ਹੋ ਔਰ ਆਪਣੇ ਪਿਤਾ ਜੀ ਦੀ ਯਾਦ ਵਿੱਚ ਜਿਹੜਾ ਹੈਗਾ ਵਾ ਇੱਥੇ ਪਾਰਕ ਦਾ ਤੁਸੀਂ ਉਦਘਾਟਨ ਕਰ ਰਹੇ ਹੋ, ਕੀ ਕਹੋਗੇ ਤੁਸੀਂ?
ਅੱਜ ਪਹਿਲੇ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਜਦੋਂ ਅਸੀਂ ਇਸ ਪਿੰਡ ਮੈਂ ਆ ਰਿਹਾ ਸੀ, ਜਿਵੇਂ ਮੰਤਰੀ ਸਾਹਿਬ ਨੇ ਹੁਣੇ ਦੱਸਿਆ ਕਿ ਜਦੋਂ ਤੁਸੀਂ ਕਿਸੇ ਵੀ ਜਗ੍ਹਾ ਪਹੁੰਚ ਜਾਓ, ਤੁਹਾਨੂੰ ਆਪਣਾ ਮਿੱਟੀ ਨਾਲ ਤੁਹਾਡਾ ਪਿਆਰ ਜਿਹੜਾ ਆ ਉਹ ਪਹਿਲਾਂ ਤੋਂ ਹੀ ਹੁੰਦਾ ਹੈ, ਉਹ ਹੋਰ ਵੱਧ ਜਾਂਦਾ ਹੈ ਕਿ ਅਸੀਂ ਆਪਣੀ ਜਿੱਥੇ ਤੁਸੀਂ ਜੰਮੇ, ਜਿੱਥੇ ਤੁਹਾਡਾ ਜਨਮ ਹੋਇਆ, ਉੱਥੇ ਤੁਸੀਂ ਉਸ ਇਲਾਕੇ ਲਈ ਕੁਝ ਕਰ ਸਕੋ। ਤੇ ਜਦੋਂ ਅਸੀਂ ਪਿੰਡ ਦੇ ਅੰਦਰ ਐਂਟਰ ਹੋਏ, ਉਦੋਂ ਹੀ ਮੈਨੂੰ ਇੱਕ ਡਿਫਰੈਂਟ ਤਰ੍ਹਾਂ ਦੀ ਅੱਜ ਫੀਲਿੰਗ ਹੋਈ ਕਿ ਅੱਜ ਅੱਜ ਉਸੇ ਜਗ੍ਹਾ ਤੇ ਜਾ ਰਹੇ ਹਾਂ ਜਿੱਥੇ ਮੇਰਾ ਜਨਮ ਹੋਇਆ ਸੀ, ਮੇਰੇ ਫਾਦਰ ਸਾਹਿਬ ਇੱਥੇ ਰਹੇ ਔਰ ਅੱਜ ਉਹਨਾਂ ਦੀ ਯਾਦ ਦੇ ਵਿੱਚ ਜੋ ਅਸੀਂ ਜੋ ਪਾਰਕ ਸਰਦਾਰ ਕੁਲਦੀਪ ਸਿੰਘ ਕੌੜਾ ਮੈਮੋਰੀਅਲ ਪਾਰਕ ਦਾ ਜੋ ਉਦਘਾਟਨ ਕੀਤਾ ਹੈ, ਉਹ ਇੱਕ ਡੈਡੀਕੇਟ ਕੀਤਾ ਇਸ ਪਿੰਡ ਨੂੰ। ਇਸ ਤੋਂ ਇਲਾਵਾ ਹੋਰ ਬਹੁਤ ਅਸੀਂ ਪ੍ਰੋਜੈਕਟ ਜਿਹੜੇ ਆ ਮੰਤਰੀ ਸਾਹਿਬ ਦੇ ਨਾਲ ਮਿਲ ਕੇ ਇਸ ਪੰਚਾਇਤ, ਜੋ ਕਿ ਸਾਡੇ ਇੱਥੋਂ ਦੇ ਸਰਪੰਚ ਨੇ ਸਰਦਾਰ ਬਿਕਰਮ ਸਿੰਘ, ਹੋਰ ਜਿਹੜੇ ਮੈਂਬਰ ਸਾਹਿਬਾਨ ਨੇ, ਇਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਪਿੰਡ ਦੇ ਲਈ ਹੋਰ ਜੋ ਕਰ ਸਕਦੇ ਹਾਂ ਉਹ ਕਰਾਂਗੇ। ਪਰ ਮੈਂ ਆਪ ਵੀ ਕਹਿਣਾ ਚਾਹੁੰਦਾ ਕਿ ਜਦੋਂ ਮੈਂ ਪਹਿਲਾਂ ਵੀ ਪਿੰਡ ਆਇਆ ਸੀ ਔਰ ਪਿੰਡ ਦੇ ਇੱਕ ਹੀ ਮੈਂ ਪੁੱਛਿਆ ਸੀ ਵੀ ਇੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਔਰ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜਦੋਂ ਪਿੰਡ ਦੇ ਵਿੱਚ ਮੈਨੂੰ ਜਿੰਨੀਆਂ ਵੀ ਡਿਮਾਂਡ ਕਹੀਆਂ ਗਈਆਂ, ਚਾਹੇ ਉਹ ਜਿਮ ਦੀ ਸੀ, ਇੱਥੇ ਦੋ ਅਸੀਂ ਜਿਮ ਬਣਾਏ ਨੇ ਜਿਹੜੇ ਏਅਰ ਕੰਡੀਸ਼ਨ ਜਿਮ ਨੇ ਬੋਇਜ਼ ਤੇ ਮਤਲਬ ਮੇਲ ਐਂਡ ਫੀਮੇਲ ਮੈਂਬਰਸ ਦੇ ਲਈ। ਹੋਰ ਵੀ ਜੋ ਪ੍ਰੋਜੈਕਟ ਇੱਥੇ ਉਹਨਾਂ ਨੇ ਕਹੇ ਉਸ ਟਾਈਮ ਉਹ ਕਰਵਾਏ ਗਏ, ਔਰ ਅੱਜ ਵੀ ਮੈਂ ਅਸ਼ੋਰ ਕਰਦਾ ਹਾਂ ਕਿ ਅਸੀਂ ਇੱਥੇ ਹੋਰ ਜੋ ਵੀ ਬੈਸਟ ਇਸ ਪਿੰਡ ਦੇ ਲਈ ਕੀਤਾ ਜਾ ਸਕਦਾ ਹੈ, ਮੰਤਰੀ ਸਾਹਿਬ ਦੇ ਨਾਲ ਮਿਲ ਕੇ, ਪੂਰੇ ਸਰਪੰਚ ਸਾਹਿਬਾਨ ਔਰ ਜਿੰਨੇ ਪੰਚ ਸਾਹਿਬਾਨ ਨੇ, ਇਹਨਾਂ ਸਾਰਿਆਂ ਨਾਲ ਮਿਲ ਕੇ ਜੋ ਵੀ ਇਸ ਇਲਾਕੇ ਲਈ ਕਰ ਸਕਦੇ ਹਾਂ ਅਸੀਂ ਕਰਾਂਗੇ।
ਅੱਜ ਅਸੀਂ ਇੱਥੇ ਆਏ ਹਾਂ ਸਰਦਾਰ ਕੁਲਦੀਪ ਸਿੰਘ ਕੋੜਾ ਮੈਮੋਰੀਅਲ ਪਾਰਕ ਦਾ ਜਿਹੜਾ ਇਨੈਗੋਰੇਸ਼ਨ ਹੈ, ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਅੱਜ ਇੱਥੇ ਲਗਾਇਆ ਗਿਆ ਏਮਸ ਬਠਿੰਡਾ ਵੱਲੋਂ। ਮੇਰਾ ਨਾਮ ਡਾਕਟਰ ਕਵਲਜੀਤ ਸਿੰਘ ਕੌੜਾ ਹੈ। ਮੈਂ ਏਮਸ ਬਠਿੰਡਾ ਵਿਖੇ ਯੂਰੋਲੋਜੀ ਔਰ kidney diseases and kidney transplant department the head of department ਹੈ। ਤੋ ਅੱਜ ਮੇਰਾ ਅ, ਮਕਸਦ ਇੱਥੇ ਆਉਣ ਦਾ ਇਹੀ ਸੀ ਕਿ ਅਸੀਂ ਤੁਸੀਂ ਅੱਜ ਦੀ ਡੇਟ 'ਚ ਦੇਖੋ ਤੇ ਆਪਣੇ ਲਾਈਫ ਸਟਾਈਲ ਡਿਜ਼ੀਜ਼ਸ, ਜਿਹੜੀਆਂ ਬਿਮਾਰੀਆਂ ਨੇ ਆਪਣੀ ਸੁਸਾਇਟੀ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਈ, ਇਹ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਇਹਨਾਂ ਕਰਕੇ ਗੁਰਦੇ ਖਰਾਬ ਹੋ ਰਹੇ ਨੇ, ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਯੰਗ ਹੈ, ਇਹ ਸਾਰੇ ਗੁਰਦੇ ਖਰਾਬ ਕਰਕੇ ਸਾਡੇ ਕੋਲ ਆ ਰਹੇ ਨੇ। ਇਹਦੇ ਨਾਲ ਯੂਰੋਲੋਜੀ ਰਿਲੇਟਡ ਬਿਮਾਰੀਆਂ, ਜਿਹਦੇ 'ਚ ਗੁਰਦੇ ਦੀਆਂ ਪੱਥਰੀਆਂ ਹੋ ਗਈਆਂ, ਪਿਸ਼ਾਬ ਦੀਆਂ ਬਿਮਾਰੀਆਂ ਔਰਤਾਂ ਦੇ ਵਿੱਚ ਹੋ ਗਈਆਂ ਜਾਂ ਬੱਚਿਆਂ 'ਚ ਹੋ ਗਈਆਂ, ਇਹ ਸੁਸਾਇਟੀ ਦੇ ਵਿੱਚ ਬਹੁਤ ਵੱਧ ਰਹੀਆਂ ਨੇ। ਤਾਂ ਅੱਜ ਮੇਰਾ ਪਰਪਸ ਇਹੀ ਸੀ ਇੱਥੇ ਆਉਣ ਦਾ ਕਿ ਇੱਥੇ ਆ ਕੇ ਜਿਹੜੇ ਲੋਕ ਮੈਡੀਕਲ ਸੁਵਿਧਾਵਾਂ ਤੋਂ ਵਾਂਝੇ ਨੇ, ਉਹਨਾਂ ਨੂੰ ਐਟਲੀਸਟ ਅਸੀਂ ਇੱਕ ਸਕਰੀਨਿੰਗ ਕੈਂਪ ਟਾਈਪ ਕਰ ਸਕੀਏ। ਐਟਲੀਸਟ ਦੇਖੋ, ਇਸ ਜਗ੍ਹਾ ਤੇ ਆ ਕੇ ਸਾਰੇ ਰਿਸੋਰਸਸ ਤਾਂ ਅਸੀਂ ਅ, ਪਿੰਡ ਮਾਲੋਵਾਲ ਚ ਏਮਸ ਤੋਂ ਨਹੀਂ ਲਿਆ ਸਕਦੇ, ਪਰ ਸਾਡਾ ਮੇਨ ਮੋਟਿਵ ਇੱਥੇ ਇਹੀ ਸੀ ਕਿ ਜਿਹੜੇ ਲੋਕਾਂ ਨੂੰ ਹੈਲਥ ਚੈੱਕਅਪ ਦੀ ਸਕਰੀਨਿੰਗ ਦੀ ਜ਼ਰੂਰਤ ਹੈ, ਉਹਨਾਂ ਨੂੰ ਅਸੀਂ ਬੇਸਿਕ ਸਕਰੀਨਿੰਗ ਦੇ ਸਕੀਏ। ਅੱਜ ਇੱਥੇ ਬੇਸਿਕ ਟੈਸਟ ਕਰ ਰਹੇ ਹਾਂ, ਬਲੱਡ ਪ੍ਰੈਸ਼ਰ ਸਕਰੀਨਿੰਗ ਹੋ ਰਹੀ ਹੈ, ਬਲੱਡ ਗਲੂਕੋਜ਼ ਸਕਰੀਨਿੰਗ ਹੋ ਰਹੀ ਹੈ, ਔਰ ਉਹਨਾਂ ਨੂੰ ਐਟਲੀਸਟ ਅਸੀਂ ਇੱਕ ਡਾਇਗਨੋਸਿਸ ਦੇ ਕੇ ਇੱਕ ਰਾਹ ਪਾ ਸਕੀਏ ਕਿ ਇਹ ਤੁਹਾਡੀ ਦਿੱਕਤ ਹੈ, ਆਹ ਤੁਸੀਂ ਟਰੀਟਮੈਂਟ ਲੈਣਾ। ਜਿਹੜਾ ਟਰੀਟਮੈਂਟ ਇੱਥੇ ਨਹੀਂ ਪੋਸੀਬਲ, ਅਸੀਂ ਉਹਨਾਂ ਨੂੰ ਦੱਸ ਕੇ ਜਾ ਰਹੇ ਹਾਂ ਕਿ ਏਮਸ ਬਠਿੰਡਾ ਵਿਖੇ ਆ ਜਾਓ, ਨਹੀਂ ਤਾਂ ਪੰਜਾਬ ਸਰਕਾਰ ਦੇ ਸਿਵਲ ਹਸਪੀਟਲਸ ਨੇ, ਗਵਰਨਮੈਂਟ ਮੈਡੀਕਲ ਕਾਲਜਸ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਆ ਕੇ ਕੁਝ ਟੈਸਟ ਕਰਵਾ ਸਕਦੇ ਹੋ।
ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਤੋਂ ਆਏ ਹਾਂ। ਮੇਰੇ ਨਾਲ ਪ੍ਰੋਫੈਸਰ ਹਰਦੀਪ ਸਿੰਘ ਨੇ, ਇਕਨੋਮਿਕਸ ਡਿਪਾਰਟਮੈਂਟ, ਔਰ ਬੱਚੇ ਨੇ ਅਰਾਊਂਡ ਚਾਲੀ ਬੱਚੇ ਸਰ ਨਾਲ ਆਏ ਨੇ। ਐਕਚੁਅਲੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਮਝਦੇ ਹਾਂ ਕਿ ਗ੍ਰੈਜੂਏਸ਼ਨ ਕੋਰਸਿਸ ਦੇ ਨਾਲ ਨਾਲ ਜੇ ਕੋਈ ਬੱਚਾ ਸਕਿੱਲ ਡਿਵੈਲਪਮੈਂਟ ਦਾ ਕੋਰਸ ਕਰ ਲੈਂਦਾ ਵਾ, ਸੇ ਜੇ ਉਹ ਉਹਦੇ ਚਾਂਸਸ ਆਫ EMPLOYMENT increase ਹੋ ਜਾਂਦੇ ਆ। ਸੋ ਅਸੀਂ ਰੀਅਲੀ ਐਨਐਸਡੀਸੀ ਦੇ ਔਰ ਜਿਹੜੀ ਲੈਮਰਿਨ ਟੈਕਸ ਯੂਨੀਵਰਸਿਟੀ ਹੈ, ਇਹਨਾਂ ਦਾ ਥੈਂਕਫੁਲ ਕਰਦੇ ਹਾਂ ਔਰ ਅਸੀਂ ਐਕਸਪੈਕਟ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਹੁਣ ਕਾਫੀ ਸਾਰੇ ਕੋਰਸਿਸ ਇਹਨਾਂ ਨੇ ਦੱਸੇ ਨੇ ਜਿਨ੍ਹਾਂ ਦਾ ਬੱਚਿਆਂ ਨੂੰ ਬੈਨੀਫਿਟ ਹੋ ਸਕਦਾ ਵਾ।
ਡਾਕਟਰ ਸੰਦੀਪ ਸਿੰਘ ਜੀ ਕੌੜਾ, ਮਾਨਯੋਗ ਚਾਂਸਲਰ, ਲੈਮਰਿਨ ਟੈਕਸਕਿਲ ਯੂਨੀਵਰਸਿਟੀ ਪੰਜਾਬ ਦਾ ਸੁਪਨਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੀ ਨੌਜਵਾਨ ਵਰਗ ਹੈ, ਸਾਡੀ ਨੌਜਵਾਨ ਪਨੀਰੀ ਹੈ, ਬੱਚੇ ਤੇ ਬੱਚੀਆਂ, ਉਹ ਜੇ ਪੜ੍ਹ ਲਿਖ ਕੇ ਇੱਥੇ ਸਕਿੱਲ ਸਿੱਖ ਕੇ ਕੁਝ ਕਰਨਾ ਚਾਹੁੰਦੇ ਆ ਤੇ ਪੰਜਾਬ ਦੀ ਭਲਾਈ ਦੇ ਲਈ, ਦੇਸ਼ ਦੀ ਭਲਾਈ ਦੇ ਲਈ ਬਹੁਤ ਬਿਹਤਰ ਹੋਏਗਾ। ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਦੋ ਨੰਬਰ ਜਾਂ ਕਿਸੇ ਏਜੰਟਾਂ ਦੇ ਹੱਥ ਵਿੱਚ ਲੱਗ ਕੇ ਲੱਖਾਂ ਰੁਪਏ ਖਰਚ ਕੇ, ਜ਼ਮੀਨ ਗਿਰਵੀ ਰੱਖ ਕੇ ਬਾਹਰ ਨਹੀਂ ਭੇਜਣਾ। ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਦੇ ਨਾਲ ਗਵਰਨਮੈਂਟ ਆਫ ਓਵਰਸੀਜ਼ ਦੇ ਜਿਹੜੇ ਕੰਟਰੈਕਟ ਨੇ, ਜਿਹੜਾ ਤੁਸੀਂ ਪਿੱਛੇ ਲੋਗੋ ਦੇਖ ਰਹੇ ਹੋ, N S D C, International National Skill Corporation Development, ਇਹ ਗਵਰਨਮੈਂਟ ਆਫ ਇੰਡੀਆ the project ਹੈ, ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਹੀ ਬਾਹਰ ਦੀ ਗਵਰਨਮੈਂਟਸ ਦੇ ਨਾਲ ਮਿਲ ਕੇ ਜਿਸ ਜਿਸ ਫੀਲਡ ਦੇ ਵਿੱਚ ਕਿਸੇ ਇੰਪਲੋਇਮੈਂਟ ਦੀ ਜ਼ਰੂਰਤ ਹੁੰਦੀ ਹੈ, ਉਹ ਗਵਰਨਮੈਂਟ ਆਫ ਇੰਡੀਆ ਨੂੰ ਲਿਖ ਕੇ ਭੇਜਦੀ ਹੈ ਵੀ ਸਾਨੂੰ ਇਹ ਇੰਪਲੋਇਜ਼ ਚਾਹੀਦੇ ਨੇ। ਫਿਰ ਗਵਰਨਮੈਂਟ ਆਫ ਇੰਡੀਆ ਐਨਐਸਡੀਸੀ ਨੂੰ ਕਹਿੰਦੀ ਹੈ, ਐਨਐਸਡੀਸੀ ਲੈਮਰਿਨ ਟੈਕਸਕਿਲ ਯੂਨੀਵਰਸਿਟੀ ਪੰਜਾਬ ਨੂੰ ਕਹਿੰਦੀ ਹੈ, ਕਿਉਂਕਿ ਸਾਡੀ ਯੂਨੀਵਰਸਿਟੀ ਦੇ ਮਾਣਯੋਗ ਚਾਂਸਲਰ ਸਾਹਿਬ ਡਾਕਟਰ ਸੰਦੀਪ ਸਿੰਘ ਕੌੜਾ, ਉਹ ਸਕਿੱਲ ਡਿਵੈਲਪਮੈਂਟ ਦੇ ਐਡਵਾਈਜ਼ਰ ਨੇ।
ਉਹਨਾਂ ਦੇ ਨਾਲ ਹੀ ਸਾਡੇ ਜੋ ਹਲਕੇ ਦੇ ਮੰਤਰੀ ਨੇ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬਾਨ ਤੇ ਉਹਨਾਂ ਦੇ ਮਿਸਿਜ ਸਹਿੰਦਰ ਕੌਰ ਜੀ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਹੈ ਜੀ।
ਜਿਹੜੇ ਮੰਦਰ ਢਾਏ ਹੋਏ ਸੀ, ਸਰਕਾਰੀ ਖਜ਼ਾਨੇ ਚੋਂ ਮੰਦਰ ਬਣਾਏ, ਨਾਲ ਆਰਡਰ ਕੀਤਾ ਕਿ ਕੋਈ ਵੀ ਕਿਸੇ ਦਾ ਧਾਰਮਿਕ ਸਥਾਨ ਨਹੀਂ ਢਾਏਗਾ। ਡੈਮੋਕ੍ਰੇਸੀ, ਉਹਦੀ ਇੱਕ ਕਾਪੀ ਜਿਹੜੀ ਹੈ ਯੂਐਨਓ 'ਚ ਪਈ ਆ ਔਰ ਇੱਕ ਕਾਪੀ ਉਹਦੀ ਵਾਈਟ ਹਾਊਸ ਅਮਰੀਕਾ 'ਚ ਪਈ ਆ। ਹੁਣ।
ਅਟਵਾਲ ਸਾਹਿਬ ਸਾਡੇ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਸਾਡੀ ਪੰਜਾਬ ਦੀ ਯੂਥ ਵਾਸਤੇ। ਕੰਬੋਜ।